ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਅਵੇਅਰਨੈਸ ਕੈਂਪੇਨ ਜਿਹੜਾ ਹੈਗਾ ਉਹ ਚਲਾਇਆ ਜਾ ਰਿਹਾ ਹੈਗਾ। ਇਸੇ ਸੰਬੰਧ ਦੇ ਵਿੱਚ ਅੱਜ ਲੁਧਿਆਣਾ ਦਿਹਾਤੀ ਦੇ ਵਿੱਚ ਪਿੰਡ ਗੁੜੇ ਦੇ ਵਿੱਚ ਡਰੱਗ ਅਵੇਅਰਨੈਸ ਦੇ ਵਾਸਤੇ ਯੂਥ ਦੇ ਲਈ ਇੱਕ ਬਾਸਕਟਬਾਲ ਟੂਰਨਾਮੈਂਟ ਜਿਹੜਾ ਕਰਾਇਆ ਗਿਆ ਹੈ, ਜਿਹਦੇ ਵਿੱਚ ਫਾਈਨਲ ਜਿਹੜਾ ਮੈਚ ਹੈਗਾ ਉਹ ਅੱਜ ਹੋ ਰਿਹਾ ਹੈ ਇਸ ਇਵੈਂਟ ਦਾ ਮਕਸਦ ਹੈਗਾ ਕਿ ਆਪਾਂ ਜਿਹੜੇ ਯੂਥ ਹੈਗੇ ਆ, ਉਹਨਾਂ ਨੂੰ ਸਪੋਰਟਸ ਦੇ ਵੱਲ ਖਿੱਚ ਸਕੀਏ ਤਾਂ ਕਿ ਉਹ ਡਰੱਗਸ ਦੀ ਚਪੇਟ ਤੋਂ ਬਚ ਸਕਣ।
ਜੀ। ਜੀ।
ਸਰ, ਕੰਟੀਨਿਊ ਚੱਲੂਗਾ ਜੀ ਇਹ ਜਾਂ?
ਜੀ, ਇਹ ਪੂਰੀ ਥਰੂ ਆਊਟ ਹੁਣ 2-3 ਮਹੀਨੇ ਜਿਹੜਾ ਹੈਗਾ ਅਵੇਅਰਨੈਸ ਕੈਂਪੇਨ ਚੱਲਦਾ ਹੈ।
ਸਰ, ਹੋਰ ਵੀ ਪਿੰਡਾਂ 'ਚ ਲਾਏ ਜਾਣਗੇ ਇਹ?
ਹਾਂਜੀ, ਬਿਲਕੁਲ। ਇਹ ਸਾਡਾ ਪੂਰਾ ਇੱਕ ਚਾਰਟ ਬਣਿਆ ਹੋਇਆ ਹੈਗਾ।
ਲੋਕਾਂ ਦਾ ਕਿਸ ਤਰ੍ਹਾਂ
ਲੋਕਾਂ ਦਾ ਵਧੀਆ ਸਹਿਯੋਗ ਹੈਗਾ, ਸਾਰੇ ਜੁੜੇ ਹੋਏ ਹੈਗੇ ਆ। ਸਾਡੀ ਅਪੀਲ ਵੀ ਹੈਗੀ ਹੈ ਕਿ ਤੁਸੀਂ ਪੁਲਿਸ ਦੇ ਨਾਲ ਰਲ ਕੇ ਡਰੱਗਸ ਦੀ ਜਿਹੜੀ ਪ੍ਰੋਬਲਮ ਹੈ ਉਹਨੂੰ ਠੀਕ ਕਰੋ।
ਸਰ, ਲਗਾਤਾਰ ਸਰਚ ਅਭਿਆਨ ਵੀ ਜਾਰੀ ਹੈ, ਇਸ ਦੇ ਨਾਲ ਨਾਲ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕੀਤਾ ਜਾ ਰਿਹਾ ਹੈ।
ਜੀ, ਡਰੱਗਸ ਦੇ ਰਿਗਾਰਡਿੰਗ ਜੋ punjabpolice ਦੀ ਸਟ੍ਰੈਟਜੀ, ਉਹ ਤਿੰਨ ਹਿੱਸਿਆਂ ਦੇ ਵਿੱਚ ਆਪਾਂ ਕਰ ਸਕਦੇ ਹਾਂ। ਪਹਿਲੀ ਹੈਗੀ ਜੀ ਐਨਫੋਰਸਮੈਂਟ, ਜਿਹਦੇ ਤਹਿਤ ਜਿਹੜੇ ਕੈਸੋ ਆਪਰੇਸ਼ਨਸ ਤੇ ਹੋਰ ਇਵੈਂਟਸ ਹੁੰਦੇ ਹੈਗੇ। ਦੂਸਰਾ ਹੈਗਾ ਡੀ ਐਡਿਕਸ਼ਨ, ਉਹਦੇ ਵਿੱਚ ਜੋ ਨੌਜਵਾਨ, ਜੋ ਬੰਦੇ ਹੈਗੇ ਜੋ ਡੀ ਐਡਿਕਸ਼ਨ ਕਰਨਾ ਚਾਹੁੰਦੇ, ਉਹਨਾਂ ਦੀ ਮਦਦ ਕੀਤੀ ਜਾਂਦੀ ਹੈਗੀ ਤਾਂ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਉਹਨਾਂ ਨੂੰ ਭਰਤੀ ਕਰਾਇਆ ਜਾਂਦਾ। ਤੀਸਰਾ ਹੈਗਾ ਜੀ ਪ੍ਰੀਵੈਂਸ਼ਨ। ਪ੍ਰੀਵੈਂਸ਼ਨ ਤਾਂ ਹੀ ਹੈ ਜੇ ਅਵੇਅਰਨੈਸ ਹੈ। ਅਵੇਅਰਨੈਸ ਵਾਸਤੇ ਸਾਡੇ ਜਿਹੜੇ ਕੈਂਪਸ ਲਗਾਏ ਜਾਂਦੇ ਆ ਤੇ ਸਪੋਰਟਸ ਇਵੈਂਟਸ ਕਰਾਏ ਜਾਂਦੇ ਆ। ਇਸੇ ਤਹਿਤ ਜਿਹੜਾ ਹੈਗਾ ਅੱਜ ਇਵੈਂਟ ਕਰਾਇਆ ਜਾਂਦਾ।
ਬਹੁਤ ਸਾਰੇ ਪਿੰਡਾਂ ਦੇ ਸਪੋਰਟਸ ਕਲੱਬ ਵੀ ਆਪਣੇ ਤੌਰ ਤੇ ਜਿਹੜੇ ਪਿੰਡ ਲੈਵਲ ਤੇ ਟੂਰਨਾਮੈਂਟ ਕਰਾਉਂਦੇ, ਉਹਨਾਂ ਨਾਲ ਸਹਿਯੋਗ?
ਜੀ, ਬਿਲਕੁਲ ਜੀ, ਆਪਾਂ ਉਹਨਾਂ ਨੂੰ ਸਪੋਰਟ ਵੀ ਕਰਦੇ ਹੈਗੇ ਹਾਂ ਤੇ ਜੇ ਕੋਈ ਮਦਦ ਚਾਹੀਦੀ ਹੈ ਸਾਡੀ ਤਾਂ ਆਪਾਂ ਵੀ ਪ੍ਰੋਵਾਈਡ ਕਰਦੇ ਹਾਂ। ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਅਵੇਅਰਨੈਸ ਕੈਂਪੇਨ ਜਿਹੜਾ ਹੈਗਾ ਉਹ ਚਲਾਇਆ ਜਾ ਰਿਹਾ ਹੈਗਾ। ਇਸੇ ਸੰਬੰਧ ਦੇ ਵਿੱਚ ਅੱਜ ਲੁਧਿਆਣਾ ਦਿਹਾਤੀ ਦੇ ਵਿੱਚ ਪਿੰਡ ਗੁੜੇ ਦੇ ਵਿੱਚ ਡਰੱਗ ਅਵੇਅਰਨੈਸ ਦੇ ਵਾਸਤੇ ਯੂਥ ਦੇ ਲਈ ਇੱਕ ਬਾਸਕਟਬਾਲ ਟੂਰਨਾਮੈਂਟ ਜਿਹੜਾ ਕਰਾਇਆ ਗਿਆ ਹੈ, ਜਿਹਦੇ ਵਿੱਚ ਫਾਈਨਲ ਜਿਹੜਾ ਮੈਚ ਹੈਗਾ ਉਹ ਅੱਜ ਹੋ ਰਿਹਾ ਹੈ ਇਸ ਇਵੈਂਟ ਦਾ ਮਕਸਦ ਹੈਗਾ ਕਿ ਆਪਾਂ ਜਿਹੜੇ ਯੂਥ ਹੈਗੇ ਆ, ਉਹਨਾਂ ਨੂੰ ਸਪੋਰਟਸ ਦੇ ਵੱਲ ਖਿੱਚ ਸਕੀਏ ਤਾਂ ਕਿ ਉਹ ਡਰੱਗਸ ਦੀ ਚਪੇਟ ਤੋਂ ਬਚ ਸਕਣ।
ਜੀ। ਜੀ।
ਸਰ, ਕੰਟੀਨਿਊ ਚੱਲੂਗਾ ਜੀ ਇਹ ਜਾਂ?
ਜੀ, ਇਹ ਪੂਰੀ ਥਰੂ ਆਊਟ ਹੁਣ 2-3 ਮਹੀਨੇ ਜਿਹੜਾ ਹੈਗਾ ਅਵੇਅਰਨੈਸ ਕੈਂਪੇਨ ਚੱਲਦਾ ਹੈ।
ਸਰ, ਹੋਰ ਵੀ ਪਿੰਡਾਂ 'ਚ ਲਾਏ ਜਾਣਗੇ ਇਹ?
ਹਾਂਜੀ, ਬਿਲਕੁਲ। ਇਹ ਸਾਡਾ ਪੂਰਾ ਇੱਕ ਚਾਰਟ ਬਣਿਆ ਹੋਇਆ ਹੈਗਾ।
ਲੋਕਾਂ ਦਾ ਕਿਸ ਤਰ੍ਹਾਂ
ਲੋਕਾਂ ਦਾ ਵਧੀਆ ਸਹਿਯੋਗ ਹੈਗਾ, ਸਾਰੇ ਜੁੜੇ ਹੋਏ ਹੈਗੇ ਆ। ਸਾਡੀ ਅਪੀਲ ਵੀ ਹੈਗੀ ਹੈ ਕਿ ਤੁਸੀਂ ਪੁਲਿਸ ਦੇ ਨਾਲ ਰਲ ਕੇ ਡਰੱਗਸ ਦੀ ਜਿਹੜੀ ਪ੍ਰੋਬਲਮ ਹੈ ਉਹਨੂੰ ਠੀਕ ਕਰੋ।
ਸਰ, ਲਗਾਤਾਰ ਸਰਚ ਅਭਿਆਨ ਵੀ ਜਾਰੀ ਹੈ, ਇਸ ਦੇ ਨਾਲ ਨਾਲ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕੀਤਾ ਜਾ ਰਿਹਾ ਹੈ।
ਜੀ, ਡਰੱਗਸ ਦੇ ਰਿਗਾਰਡਿੰਗ ਜੋ punjabpolice ਦੀ ਸਟ੍ਰੈਟਜੀ, ਉਹ ਤਿੰਨ ਹਿੱਸਿਆਂ ਦੇ ਵਿੱਚ ਆਪਾਂ ਕਰ ਸਕਦੇ ਹਾਂ। ਪਹਿਲੀ ਹੈਗੀ ਜੀ ਐਨਫੋਰਸਮੈਂਟ, ਜਿਹਦੇ ਤਹਿਤ ਜਿਹੜੇ ਕੈਸੋ ਆਪਰੇਸ਼ਨਸ ਤੇ ਹੋਰ ਇਵੈਂਟਸ ਹੁੰਦੇ ਹੈਗੇ। ਦੂਸਰਾ ਹੈਗਾ ਡੀ ਐਡਿਕਸ਼ਨ, ਉਹਦੇ ਵਿੱਚ ਜੋ ਨੌਜਵਾਨ, ਜੋ ਬੰਦੇ ਹੈਗੇ ਜੋ ਡੀ ਐਡਿਕਸ਼ਨ ਕਰਨਾ ਚਾਹੁੰਦੇ, ਉਹਨਾਂ ਦੀ ਮਦਦ ਕੀਤੀ ਜਾਂਦੀ ਹੈਗੀ ਤਾਂ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਉਹਨਾਂ ਨੂੰ ਭਰਤੀ ਕਰਾਇਆ ਜਾਂਦਾ। ਤੀਸਰਾ ਹੈਗਾ ਜੀ ਪ੍ਰੀਵੈਂਸ਼ਨ। ਪ੍ਰੀਵੈਂਸ਼ਨ ਤਾਂ ਹੀ ਹੈ ਜੇ ਅਵੇਅਰਨੈਸ ਹੈ। ਅਵੇਅਰਨੈਸ ਵਾਸਤੇ ਸਾਡੇ ਜਿਹੜੇ ਕੈਂਪਸ ਲਗਾਏ ਜਾਂਦੇ ਆ ਤੇ ਸਪੋਰਟਸ ਇਵੈਂਟਸ ਕਰਾਏ ਜਾਂਦੇ ਆ। ਇਸੇ ਤਹਿਤ ਜਿਹੜਾ ਹੈਗਾ ਅੱਜ ਇਵੈਂਟ ਕਰਾਇਆ ਜਾਂਦਾ।
ਬਹੁਤ ਸਾਰੇ ਪਿੰਡਾਂ ਦੇ ਸਪੋਰਟਸ ਕਲੱਬ ਵੀ ਆਪਣੇ ਤੌਰ ਤੇ ਜਿਹੜੇ ਪਿੰਡ ਲੈਵਲ ਤੇ ਟੂਰਨਾਮੈਂਟ ਕਰਾਉਂਦੇ, ਉਹਨਾਂ ਨਾਲ ਸਹਿਯੋਗ?
ਜੀ, ਬਿਲਕੁਲ ਜੀ, ਆਪਾਂ ਉਹਨਾਂ ਨੂੰ ਸਪੋਰਟ ਵੀ ਕਰਦੇ ਹੈਗੇ ਹਾਂ ਤੇ ਜੇ ਕੋਈ ਮਦਦ ਚਾਹੀਦੀ ਹੈ ਸਾਡੀ ਤਾਂ ਆਪਾਂ ਵੀ ਪ੍ਰੋਵਾਈਡ ਕਰਦੇ ਹਾਂ। Thank you.